ਉਹ ਲਈ ਇਹ 80 ਤੋਂ ਤਾਂ ਆ ਰਹੀ ਹੈ। 80 ਦੀ ਸਪੀਡ ਤੋਂ 80 ਦੀ ਸਪੀਡ ਤੋਂ ਉੱਪਰ ਆ ਰਹੀ ਸੀ। ਕਿਉਂਕਿ ਅਸੀਂ 80 ਤੇ ਆ ਰਹੇ ਸੀ ਆਪਣੀ ਗੱਡੀ ਤੇ ਇਹਨੂੰ ਰੋਕਣ ਵਾਸਤੇ ਵੀ ਇੰਨੀ ਤੇਜ਼ ਕਿਉਂ ਜਾ ਰਹੀ ਹੈ? ਤੇ ਸਾਡੇ ਕੋਲ ਨਹੀਂ ਰੋਕੀ। ਬਾਈਪਾਸ ਤੋਂ ਲੱਗੇ ਸੀ ਤੇ ਆ ਬਬੇ ਵਾਲੀ ਨਹਿਰ ਤੋਂ ਅੱਗੇ ਆਣ ਕੇ ਆਪਾਂ ਇਹਨੂੰ ਜਿਹੜਾ ਹੈ ਰੋਕਿਆ। ਉਹ ਵੀ ਇਹਦੇ ਅੱਗੇ ਇੱਕ ਟਰਾਲੀ ਆ ਗਈ ਤੇ ਫੇਰ ਇਹਦੀ ਬ੍ਰੇਕ ਵੱਜੀ। ਉਹ ਇਹਦੇ ਅੰਦਰ ਵੇਖਨੇ ਕੀ ਹੈ। ਇਹ ਨਾਲ ਇਹਦਾਂ ਆਹ ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ। ਕੋਈ ਲੇਡੀ ਆ ਪਰਣੀ ਹੈਗਾ। ਕੋਈ ਚੈਰ ਸਰ ਪਰ ਨਹੀਂ ਹੈਗਾ ਇਹ ਆਪਣੀ ਮਾਰੀ ਇਹਦੀ ਜਦੋਂ ਮਰਗੀ ਕੋ ਫੋਲ ਕੇ ਤੇ ਭਾਵੇਂ ਬੱਚਾ ਥਲੇ ਡਿੱਗ ਜੇ ਪੱਖਾ ਇਹਦੇ ਵਿੱਚ ਕੋਈ ਨਹੀਂ ਹੈਗਾ ਕੈਮਰਾ ਇਹਦੇ ਵਿੱਚ ਕੋਈ ਨਹੀਂ ਹੈਗਾ ਨਾਲ LED ਹਰ ਪਰ ਨਾਲ ਚੈਰ ਸਰ ਹਰ ਸਰ ਇਹ ਇਕੱਲਾ ਹੀ ਹੈ ਤਰਾ ਇੱਕ ਜਿਹੜਾ ਸਪੀਡ ਰੈਕਟਰ ਲੱਗਾ ਹੁੰਦਾ ਇੱਕ ਜਿਹੜਾ 50 ਦੀ ਸਪੀਡ ਤੋਂ ਉੱਪਰ ਨਹੀਂ ਜਾਣ ਦਿੰਦਾ ਉਹ ਹੈਗਾ ਨਹੀਂ ਹੈਗਾ ਤਾਂ ਇਹ ਜੇ ਨਹੀਂ ਹੈਗਾ ਤਾਂ ਇਹ ਤਾਂ ਸਿੱਧਾ ਜਾ ਰਿਹਾ ਤੂੰ ਜੇ ਹੁਣ ਇਹ ਬੱਚਾ ਜਿਹੜਾ ਆਪਣੀ ਮਰਗੀ ਨਾਲ ਕੋਈ ਕੋ ਇਹਨਾਂ ਨੂੰ ਭਾਏਗਾ ਕਿ ਜਾਂ ਤੂੰ ਗੱਡੀ ਚਲਾਏਗਾ ਕੱਦ ਨੂੰ ਮੂੰਹ ਕਰਕੇ ਗੱਲ ਹਾਂ ਜੀ ਉਹ ਬੱਚਿਆਂ ਨੂੰ ਆਪੋ ਆਪਣੀ ਥਾਈ ਭਾਏਗਾ ਜਾਂ ਗੱਡੀ ਚਲਾਏਗਾ ਇਹ ਕੰਮ ਹੀ ਕਰੇਗਾ ਨਾ ਇਹ ਹੈਲਪਰ ਹੋਣਾ ਜ਼ਰੂਰੀ ਹੈ ਕਿ ਨਹੀਂ ਇੱਧਰ ਦੱਸ ਮੂੰਹ ਹਾਂ ਜੀ ਜ਼ਰੂਰੀ ਆ ਹਾਂਜੀ ਹੈਲਪਰ ਹੋਣਾ ਜ਼ਰੂਰੀ ਆ ਅੱਪੇ ਕਹਿੰਦਾ ਹੈਲਪਰ ਹੋਣਾ ਜ਼ਰੂਰੀ ਆ ਕੈਮਰਾ ਨਹੀਂ ਹੈਗਾ ਤੇ ਜਿਹੜਾ ਮਰਜੀ ਬੱਚਾ ਜਿਹੜਾ ਇਹਦੀ ਕੋਈ ਡੋਰ ਖੋਲੇ ਤੇ ਚੌਦੀ ਤੋਂ ਭਾਵੇਂ ਥੱਲੇ ਡੇਪੇ ਨਾ ਇਹਦੇ ਕੋਲ ਨਾ ਇਹਦੇ ਕੋਲ ਲਾਇਸੈਂਸ ਨਾ ਇਹਦੇ ਕੋਲ ਕੋਈ ਹੋਰ ਕਾਗਜ਼ ਹੈ ਉਹ ਕੋਈ ਮਾਮਲਾ ਨਹੀਂ ਜੀ ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼ ਅਸੀਂ ਉਹਦੇ ਮਗਰ ਆਪਣੀ ਗੱਡੀ ਲਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ ਪਰ ਅਸੀਂ ਆਪਣੀ ਗੱਡੀ ਜਿਹੜੀ ਸਾਡੀ 80 85 80 85 ਦੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉੱਪਰ ਆਈ ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ ਕਿੰਨੇ ਬੱਚੇ ਸੀ ਔਰ ਕਿੰਨੇ ਸਵੀਟੇ ਸੀ ਉਹ ਮਤਲਬ 80 ਕਿਤੇ ਆਹੀ ਹੀ ਤੇ ਤੁਸੀਂ ਅੱਗੇ ਲਾ ਲੋ ਹਿਸਾਬ ਆਪੇ 90 ਦੇ 30 80 85 85 90 ਦੇ ਵਿੱਚ ਵਿੱਚ ਹੋਊਗੀ ਕਿੰਨੇ ਬੱਚੇ ਸੀ ਬੱਚੇ ਤੇ ਕਪੈਸਿਟੀ ਤੇ ਠੀਕ ਸੀ ਕਾਗਜ਼ਾਤ ਵੀ ਇਹ ਪੂਰੇ ਸੀ ਪਰ ਪਲਾਸੋ ਦੇ ਕੋਲ ਇਹ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ ਨਾ ਲੇਡੀ ਨਾ ਜੈਂਟਲਸ ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸਰਦੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗੰਭਸਾ ਹੋ ਸਕਦੇ ਆ ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ ਉਹ ਮਗਰ ਤੇ ਨਾ ਖਿਆਲ ਰੱਖ ਸਕਦਾ ਉਹ ਸੇਫਟੀ ਗੱਲ ਇਹਦਾ ਹੈ ਤਾਂ ਕਿ ਤੇ ਗਏ ਸੀ ਕਿ ਸਕੂਲੀ ਪੱਥਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਨੂੰ ਗਏ ਜਾਣੇ ਚਾਹੀਦੇ ਹੈ 40 ਸਪੀਡ ਤੋਂ ਨਹੀਂ ਹਾਂ ਉਹ ਹੈਗਾ ਸੀ ਉਹ ਹੈ ਨਹੀਂ ਉਹਦਾ ਵੀ ਚਲਾਨ ਕੀਤਾ ਕਿੰਨਾ ਚਲਾਨ ਕੀਤਾ ਗਿਆ ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ ਇਹ 7000 ਰੁਪਏ ਦਾ ਚਲਾਨ ਹੋਇਆ ਇਹ ਡਰਾਈਵਰ ਨੂੰ ਕੋਈ ਵਾਦੀ ਹੋਈ ਦਿੱਤੀ ਗਈ ਹੈ ਡਰਾਈਵਰ ਨੂੰ ਹਾਂ ਟੈਕਟ ਦਿੱਤਾ ਗਿਆ ਹਾਂ ਮਾਲਕਾਂ ਨਾਲ ਗੱਲ ਕੀਤੀ ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ ਤੇ ਲਗਾਤਾਰ ਚੱਲ ਰਹੀ ਰਹੀ ਸਕੂਲੀ ਬਾਰੇ ਲਗਾਤਾਰ ਚੱਲ ਰਹੀ ਰਹੀ ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਆ ਉਹ ਵੀ ਜਾਂਦੀ ਆ ਸਾਰੇ ਸਕੂਲਾਂ ਦੇ ਵਿੱਚ ਸਾਰਾ ਇਹਨਾਂ ਨੂੰ ਸਮਝਾਉਂਦੇ ਆ ਪਰ ਇਹ ਡਰਾਈਵਰ ਜਿਹੜੇ ਆ ਇਹ ਆਪਣੀ ਮਰਜ਼ੀ ਕਰ